ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। Bhraava Di Hatti ਤੇ ਲੱਗ ਚੁੱਕਿਆ ਹੈ ਭਾਰੀ ਸੇਲ ਮੇਲਾ, ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ। ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਫੈਂਸੀ ਸੂਟ, ਦੁਪੱਟੇ ਦੇ ਨਾਲ ਮੈਚਿੰਗ ਸੂਟ ਹੈ ਜੀ। ਬਾਜ਼ਾਰ 'ਚ ਮਿਲੇ 600 ਦਾ, ਬਾਜ਼ਾਰ 'ਚ ਮਿਲੇ 700 ਦਾ। ਗਰਮੀ ਵਾਲੀ ਵੈਰਾਈਟੀ ਹੈ ਜੀ, ਮੈਚਿੰਗ ਸੂਟ ਦੁਪੱਟੇ ਦੇ ਨਾਲ। Bhraava Di Hatti ਦਾ ਰੇਟ ਸਿਰਫ 400 ਰੁਪਏ 'ਚ ਕਰਤਾ ਜੀ। ਫੈਂਸੀ ਸੂਟ ਹੈ ਜੀ ਗਰਮੀ ਵਾਲਾ, 400 ਰੁਪਏ ਦੇ ਵਿੱਚ। ਪਹਿਲਾਂ ਸਾਰੇ ਰੰਗ ਖਤਮ ਹੋ ਗਏ ਸੀ, ਨਵੇਂ ਡਿਜ਼ਾਈਨ ਆ ਚੁੱਕੀ ਹੈ ਜੀ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਫੈਂਸੀ ਫੈਂਸੀ ਸੂਟ ਡਿਜ਼ਾਈਨਰ ਦੁਪੱਟੇ ਦੇ ਨਾਲ ਕਾਟਨ ਦਾ ਸੂਤੀ ਸੂਟ ਸਿਰਫ ਗਰਮੀ ਵਾਲੀ ਕੁਆਲਿਟੀ ਦੇ ਵਿੱਚ ਸਿਰਫ 400 ਰੁਪਏ 'ਚ ਕਰਤਾ ਜੀ। ਦੁਪੱਟੇ ਦੇ ਨਾਲ ਹੈ ਜੀ। ਰੰਗ ਡਿਜ਼ਾਈਨ ਤਾਂ ਬਹੁਤ ਸੋਹਣੇ ਹੈ ਜੀ ਇਹਦੇ ਵਿੱਚ। ਆਹ ਦੇਖੋ ਜੀ, ਸ਼ਰਟ ਦਾ ਕੱਪੜਾ ਆ ਗਿਆ, ਸਲਵਾਰ ਸਾਫ਼, ਨਾਲ ਡਿਜ਼ਾਈਨਰ ਦੁਪੱਟਾ। ਰੇਟ ਸਿਰਫ 400 ਰੁਪਏ 'ਚ ਕਰਤਾ ਜੀ Bhraava Di Hatti ਤੇ। ਆਹ ਦੇਖੋ ਰੰਗ ਇਹਦੇ ਵਿੱਚ, ਕੁੜੀਆਂ ਵਾਲੀ ਵੈਰਾਈਟੀ ਹੈ ਜੀ, ਬਿਲਕੁਲ ਫੈਂਸੀ ਚਾਰਟ, ਸਿਰਫ 400 ਰੁਪਏ 'ਚ ਕਰਤਾ ਜੀ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਫੈਂਸੀ ਸੂਟ ਸਿਰਫ 400 ਰੁਪਏ 'ਚ ਕਰਤਾ ਜੀ। ਸਾਰੇ ਹਰ ਪ੍ਰਕਾਰ ਦੇ ਕੱਪੜੇ ਦੀ ਭਾਰੀ ਸੇਲ ਚੱਲ ਰਹੀ ਹੈ ਜੀ। ਕਮੀਜ਼ ਪਜਾਮਾ ਲੈ ਲਓ, ਪੈਂਟ ਸ਼ਰਟ ਲੈ ਲਓ, ਕਢਾਈ ਵਾਲੇ ਸੂਟ ਲੈ ਲਓ, ਸਿਰਫ ਸੇਲ ਦੇ ਉੱਤੇ ਜੀ। ਆਹ ਦੇਖੋ ਜੀ, ਇਹ ਸੂਟ ਸਿਰਫ 400 ਰੁਪਏ 'ਚ ਕਰਤਾ ਜੀ। ਡਿਜ਼ਾਈਨਰ ਸੂਟ ਆ ਜੀ, ਡਿਜ਼ਾਈਨ ਵਾਲਾ ਦੁਪੱਟਾ ਨਾਲ, ਰੇਟ ਸਿਰਫ 400 ਰੁਪਏ ਜੀ। Bhraava Di Hatti, bus stand road, Maur Mandi. ਭਾਵੇਂ ਡਿਜ਼ਾਈਨ ਲਈ ਛੇਤੀ ਤੋਂ ਛੇਤੀ ਪਹੁੰਚਿਆ ਕਰੋ ਜੀ, ਤਾਂ ਕਰਕੇ ਨਹੀਂ ਡਿਜ਼ਾਈਨ ਬਦਲ ਕੇ ਨਵੇਂ ਡਿਜ਼ਾਈਨਿੰਗ ਆ ਜਾਂਦੀ ਹੈ ਜੀ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਫੈਂਸੀ ਸੂਟ ਸਿਰਫ 400 ਰੁਪਏ 'ਚ ਕਰਤੇ ਜੀ। ਇਹ ਡਿਜ਼ਾਈਨਰ ਸੂਟ ਹੈ ਜੀ, ਡਿਜ਼ਾਈਨਰ ਦੁਪੱਟਾ, ਰੇਟ ਸਿਰਫ 400 ਰੁਪਇਆ। Bhraava Di Hatti ਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। 10,000 ਰੁਪਏ ਕੱਪੜੇ ਦੀ ਸੇਲ ਕਰਨ ਤੇ ਟਰੋਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ। 10,000 ਕੱਪੜੇ ਦੀ ਖਰੀਦ ਕਰੋ ਤੇ ਟਰੋਲੀ ਬੈਗ ਸੂਟਾਂ ਦਾ ਭਰ ਕੇ ਲੈ ਜਾਓ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਸਿਰਫ 400 ਰੁਪਏ ਦਾ ਸੂਟ ਹੈ ਜੀ। ਇਹ ਡਿਜ਼ਾਈਨਰ ਸੂਟ, ਮੈਚਿੰਗ ਸੂਟ ਹੈ ਜੀ, ਰੇਟ ਸਿਰਫ 400 ਰੁਪਇਆ। ਰੰਗ ਡਿਜ਼ਾਈਨ ਆ ਦੇਖ ਸਕਦੇ, ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ 4 ਕਲਰਾਂ ਦੇ ਵਿੱਚ ਮਾਲ ਹੈ ਜੀ। ਹਾਂਜੀ, ਰੇਟ ਸਿਰਫ 400 ਰੁਪਏ ਜੀ, ਚਾਰ ਚਾਰ ਕਲਰ ਜੀ। ਇਹਦੀ ਲਾਈਟ ਚਾਰਟ ਵੀ ਹੈ ਜੀ ਮੀਡੀਅਮ ਕਲਰਾਂ ਦੇ ਵਿੱਚ। ਉਹ ਕੁੜੀਆਂ ਦਾ ਚਾਰਟ ਹੈ ਜੀ, ਇਹ ਮੀਡੀਅਮ ਕਲਰ ਹੈ ਜੀ। ਰੇਟ ਇਹਦਾ ਵੀ ਸਿਰਫ 400 ਰੁਪਏ 'ਚ ਜੀ।
ਆਹ ਦੇਖੋ ਡਿਜ਼ਾਈਨਰ ਸੂਟ, ਰੇਟ ਸਿਰਫ 400 ਰੁਪਏ 'ਚ ਜੀ। ਇਹਨਾਂ ਪਲੇਨ ਦੁਪੱਟਾ ਜੀ, ਮੀਡੀਅਮ ਕਲਰਾਂ ਕਰਕੇ ਜੀ। ਇਹਦੇ ਵਿੱਚ ਵੀ ਕਲਰ ਮੀਡੀਅਮ ਕਲਰ ਹੈ ਚਾਰੇ। Bhraava Di Hatti ਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਆਹ ਲਓ, ਚਾਰ ਕਲਰਾਂ ਦੇ ਵਿੱਚ ਮਾਲ ਆ ਜੀ। ਰੇਟ ਸਿਰਫ 400 ਰੁਪਏ ਜੀ। Bhraava Di Hatti ਤੇ ਭਾਰੀ ਸੇਲ ਮੇਲਾ, ਭਾਰੀ ਸੇਲ ਮੇਲਾ ਜੀ। ਸਾਰੇ ਨਵੇਂ ਤੋਂ ਨਵੀਂ ਡਿਜ਼ਾਈਨਿੰਗ ਹੈ ਜੀ। ਰੇਟ ਸਿਰਫ 400 ਰੁਪਏ ਦੇ ਵਿੱਚ ਜੀ। ਡਿਜ਼ਾਈਨਰ ਸੂਟ, ਡਿਜ਼ਾਈਨਰ ਦੁਪੱਟੇ ਦੇ ਨਾਲ, ਰੇਟ ਸਿਰਫ 400 ਰੁਪਏ ਦੇ ਵਿੱਚ ਜੀ। ਆਹ ਦੇਖੋ। Bhraava Di Hatti ਤੇ ਸਸਤਾ ਤੇ ਵਧੀਆ ਕੱਪੜਾ ਖਰੀਦਣ ਲਈ ਪਹੁੰਚੋ Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ। Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ, ਭਾਰੀ ਸੇਲ ਮੇਲਾ ਜੀ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਬਹੁਤ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦਾ ਮਾਲ ਪਹੁੰਚ ਚੁੱਕਿਆ ਜੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।